ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮੇਰੇ ਵੀਰ ਭਰਾਵੋ, ਬਹੁਤ ਵਧੀਆ ਘੋੜੀ ਲੈ ਕੇ ਆਇਆ ਤੁਹਾਡੇ ਵਾਸਤੇ। ਘੋੜੀ ਨੱਚਦੀ ਟੱਪਦੀ ਵੀ ਹੈ ਤੇ ਬਾਕੀ ਠੰਡੀ ਸੀਲ ਹੈ। ਤੇ ਕਰਦੇ ਹਾਂ ਆਪਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਛੇ ਸਾਲ ਉਮਰ ਹੈ ਘੋੜੀ ਦੀ, ਉਨਾਹਠ ਇੰਚ ਹਾਈਟ ਹੈ ਜੀ ਫੱਟੀ ਵਾਲੀ। ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਜੀ, ਅੰਦਰ ਦੀ ਸਾਫ਼ ਹੈ। ਤੇ ਪਹਿਲਾਂ ਘੋੜੀ ਸੂਈ ਸੀ ਤੇ ਮਗਰ ਬਛੇਰਾ ਸੀ। ਤੇ ਘੋੜੀ ਇਸ ਟਾਈਮ ਮੌਕੇ ਦੀ ਖਾਲੀ ਹੈ ਤੇ ਨੱਚਦੀ ਟੱਪਦੀ ਵੀ ਹੈ ਜੀ, ਤੇ ਸਵਾਰੀ ਦੀ ਪਾਸ ਹੈ, ਤੁਰਦੀ ਵੀ ਬਹੁਤ ਸੋਹਣਾ ਤੇ ਸਾਊ ਸੀਲ ਪੂਰੀ ਹੈ, ਚਾਹੇ ਜਵਾਕ ਲਈ ਫਿਰਨ। ਤੇ ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਨ ਹੈਗਾ ਤਾਂ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਹੈ ਜੀ, ਬਾਹਠ ਅੱਠ ਸੌ ਪੈਂਤੀ ਛਪੰਜਾ ਅੱਠ ਅਠੱਤੀ। ਤੇ ਬਾਲ ਭੋਰੀਆਂ ਦੀ ਘੋੜੀ ਸਾਫ਼ ਹੈ, ਠੰਡੀ ਸੀਲ ਹੈ, ਚਾਹੇ ਜਵਾਕ ਜਿਵੇਂ ਮਰਜ਼ੀ ਲਈ ਫਿਰਨ। ਤੇ ਬਾਕੀ ਉਨਾਹਠ ਇੰਚ ਹਾਈਟ ਹੈ ਫੱਟੀ ਵਾਲੀ। ਤੇ ਕਰ ਲਿਓ ਮਾਲਕ ਵੀਰਾਂ ਨਾਲ ਗੱਲਬਾਤ ਜੇ ਘੋੜੀ ਖਰੀਦਣਾ ਚਾਹੁੰਦੇ ਹੋ। ਰੇਟ ਜਾਇਜ਼ ਆ, ਬਾਕੀ ਰੇਟ ਫੋਨ ਤੇ ਦੱਸਣਗੇ ਮਾਲਕ ਵੀਰ।